ਮੇਰੀ ਆਮ ਪਿੰਡਾਂ 'ਚ ਵੀ ਕਿਰਾਨਾ ਸਟੋਰਾਂ ਵਾਲਿਆਂ ਨੂੰ ਇਹੋ ਗੱਲਬਾਤ ਹੁੰਦੀ ਹੈ, ਇਹੋ ਜਿਹਾ ਕੰਮ ਨਹੀਂ ਕਰਨਾ ਚਾਹੀਦਾ, ਠੀਕ ਹੈ।
ਲੱਗੀ ਸਮਝ ਨੂੰ ਪ੍ਰੇਮ ਨਾਲ ਤੈਨੂੰ ਸਮਝਾਤਾ ਜੀ, ਕੋਈ ਬਹਿ ਕੇ ਇੱਥੇ ਸ਼ਰਾਬ ਨਹੀਂ ਪੀਣੀ। ਗੁਰੂ ਅਰਜਨ ਦੇਵ ਪਾਤਸ਼ਾਹ ਦੇ ਨਾਂ ਤੇ ਮਾਰਗ ਰੋਟੀ ਖਾਂਦੇ ਆਪਾਂ। ਰਾਧਾ ਸੁਆਮੀ ਡੇਰੇ ਚੱਲ ਜਾਓ ਭਾਵੇਂ, ਕੋਈ ਕਿਸੇ ਨੂੰ ਰੋਜੀ ਰੋਟੀ ਨਹੀਂ ਹੈਗੀ। ਇਹ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਮਾਰਗ ਨੂੰ ਸੰਗਤਾਂ ਵੀ ਜਾਂਦੀਆਂ, ਤੈਨੂੰ ਪਤਾ ਜਲ ਪਾਣੀ ਛਕਦੀਆਂ। ਆਪ ਜੀ ਨੂੰ ਬੇਨਤੀ ਹੈ, ਠੀਕ ਹੈ ਜੀ? ਅੱਜ ਤੋਂ ਬਾਅਦ ਇਹ ਕੰਮ ਨਹੀਂ ਹੋਣਾ ਚਾਹੀਦਾ। ਆਜੋ ਸਾਰੇ ਇੱਕ ਫੋਟੋ ਕਰ ਲਈਏ। ਆ ਗਏ ਆਪਾਂ ਨਾਲ ਹੋ ਜਾਓ।
ਨਾਮ ਮੇਰਾ ਬਚਿੱਤਰ ਸਿੰਘ ਜੀ।
ਬਚਿੱਤਰ ਸਿੰਘ ਜੀ, ਕਾਹਦਾ ਦੁਕਾਨ ਤੁਹਾਡਾ ਢਾਬਾ?
ਢਾਬਾ, ਵੈਸ਼ਨੋ ਢਾਬਾ ਜੀ।
ਬਾਬਾ ਜੀ, ਇੱਥੇ ਸਿਗਰਟਾਂ ਬੀੜੀਆਂ ਛਾਪੀਆਂ?
ਹਾਂਜੀ, ਸਿਗਰਟਾਂ ਬੀੜੀਆਂ ਮਾੜਾ ਜਿਹਾ ਉਹ ਡਰਾਈਵਰਾਂ ਡਰੂਵਰਾਂ ਕਰਕੇ ਮਾੜਾ ਮੋਟੀਆਂ ਰੱਖੀਆਂ ਹੁੰਦੀਆਂ ਸੀ ਤੇ ਹੁਣ ਬਾਬੇ ਨੇ ਬੰਦ ਕਰਾਤੀਆਂ, ਹੁਣ ਗਾਂਹ ਤੋਂ ਵੇਚਣੀ ਨਹੀਂ। ਗਾਂਹ ਤੋਂ ਹੁਣ ਵੇਚਣੀਆਂ ਬੰਦ ਕਰ ਦੇਣਾ, ਰੋਟੀ ਦਾ ਕੰਮ ਸਾਡਾ। ਹਾਂਜੀ।
ਤੇ ਪਹਿਲਾਂ ਪਹਿਲਾਂ ਵੇਚਦੇ ਸੀ?
ਉਹ ਡਰਾਈਵਰ ਆਉਂਦੇ ਥੋੜੇ ਮਾੜਾ ਮੋਟਾ ਦੇਈਦਾ ਸੀ ਉਹਨਾਂ ਨੂੰ ਤੇ ਹੁਣ ਨਾ ਵੇਚਿਆ ਕਰਾਂਗੇ।
ਬਾਬਾ ਜੀ, ਤੁਸੀਂ ਇੱਕ ਸਰਦਾਰ ਵੀ ਹੈਗੇ ਜੇ ਤੇ ਤੁਸੀਂ ਸਿਗਰਟ
ਤੇ ਕੀ ਕਰੀਏ, ਬੱਚੇ ਵੀ ਸਾਡੇ ਘਰ ਹੈਗੇ ਆ ਤੇ ਰੋਟੀ ਪਾਣੀ ਦਾ ਗੁਜ਼ਾਰ ਹੀ। ਉਹ ਹੁਣ ਕਿਰਾਇਆ ਕੱਢਿਆ 25-30 ਹਜ਼ਾਰ ਰੁਪਇਆ ਕਿਰਾਇਆ ਕਿਤੇ ਨਿਕਲਦਾ ਨਹੀਂ ਏਦਾਂ, ਤੇ ਮਾੜਾ ਮੋਟਾ ਡਰਾਈਵਰ ਨੂੰ ਦੇ ਕੇ ਤੇ ਕਿਰਾਇਆ ਕੱਢੀਦਾ ਸੀ।
ਜਦੋਂ ਰਾਤੀ ਬਾਬਾ ਜੀ ਆਏ, ਕੀ ਕਹਿ ਕੇ ਗਏ ਤੁਹਾਨੂੰ?
ਸਾਨੂੰ ਰਾਤੀ ਨਹੀਂ ਕਹਿ ਗਏ, ਹੱਥ ਦੇ ਕਹਿ ਗਏ, ਅੱਜ ਹੀ ਆਏ ਸਾਡੇ ਕੋਲ। ਤੇ ਚਲੋ ਕੋਈ ਨਹੀਂ, ਗਲਤੀ ਮੰਨ ਲਈ ਆ, ਗਾਂਹ ਤੋਂ ਨਹੀਂ ਕਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਆਲ ਇੰਡੀਆ ਵੱਲੋਂ ਜਦੋਂ ਅਸੀਂ ਰਾਤਰੀ ਦੇ ਸਮੇਂ ਕੱਲ ਇਹਦੀ ਲੰਘੇ ਸਾਂ ਤਾਂ ਸਾਨੂੰ ਪਤਾ ਲੱਗਾ ਕਿ ਇੱਥੇ ਇੱਕ ਗੇਟ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਨਾਂ ਤੇ ਬਣਿਆ ਹੈ, ਜਿਹਦੇ ਉੱਪਰ ਗੁਰਬਾਣੀ ਦੀਆਂ ਪੰਕਤੀਆਂ ਵੀ ਲਿਖੀਆਂ ਨੇ ਤੇ ਇਸ ਮਾਰਗ ਦਾ ਨਾਮ ਵੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਨਾਂ ਤੇ ਰੱਖਿਆ ਗਿਆ ਹੈ। ਇਹ ਆਪ ਵਾਲੀ ਸਰਕਾਰ ਨੇ ਜਿਹੜਾ ਗੇਟ ਬਣਵਾ ਕੇ ਤਿਆਰ ਕਰਕੇ ਇਹਦਾ ਉਦਘਾਟਨ ਵੀ ਕੀਤਾ ਤੇ ਮੀਡੀਆ ਵਿੱਚ ਸੁਣਿਆ ਸੀ ਕਿ ਇੱਥੋਂ ਸ਼ਰਾਬ ਦੇ ਠੇਕੇ ਚੁਕਾ ਦਿੱਤੇ ਗਏ ਨੇ, ਪਰ ਜਦੋਂ ਅਸੀਂ ਵੇਖੇ ਨੇ ਇਹ ਬਿਲਕੁਲ ਗੇਟ ਦੇ ਲਾਗੇ ਇੱਕ ਹਾਤਾ, ਜਿਹੜਾ ਤੇ ਨਾਲ ਸ਼ਰਾਬ ਚੱਲ ਰਹੀ ਹੈ, ਬੀੜੀ ਸਿਗਰਟ ਤਮਾਕੂ ਚੱਲ ਰਹੀ ਹੈ। ਦੂਜੇ ਬੰਨੇ ਇੱਕ ਬਚਿੱਤਰ ਸਿੰਘ ਦੇ ਨਾਂ ਤੇ ਲਿਖਿਆ ਪੰਜਾਬੀ ਵੈਸ਼ਨੋ ਢਾਬਾ, ਇਹਦੇ ਅੰਦਰ ਵੀ ਸ਼ਰਾਬ ਚੱਲਦੀ ਤੇ ਬੀੜੀ ਸਿਗਰਟ ਤਮਾਕੂ ਚੱਲਦਾ ਸੀ। ਦੂਸਰੇ ਬੰਨੇ ਸ਼ਰਾਬ ਦਾ ਠੇਕਾ ਨਵਾਂ ਖੁੱਲ ਰਿਹਾ ਸੀ, ਉਹ ਵੀ ਰਾਤੀ ਦਾ ਬੋਰਡ ਲੱਗੇ ਹੋਏ ਸਨ, ਉਹ ਵੀ ਲਾ ਦਿੱਤੇ ਨੇ, ਹਾਤੇ ਵੀ ਬੰਦ ਕਰ ਦਿੱਤੇ ਨੇ। ਪ੍ਰਸ਼ਾਸਨ ਇੱਥੋਂ ਦਾ SHO ਉਹ ਪਹੁੰਚਿਆ ਸੀ, ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਅੱਜ ਤੋਂ ਬਾਅਦ ਇੱਥੇ ਕੋਈ ਵੀ ਬੀੜੀ ਸਿਗਰਟ ਤਮਾਕੂ ਸ਼ਰਾਬ ਦੇ ਹਾਤੇ ਤੇ ਨਾ ਹੀ ਕੋਈ ਸ਼ਰਾਬ ਦਾ ਠੇਕਾ ਤੇ ਨਾ ਹੀ ਬੀੜੀ ਸਿਗਰਟ ਤਮਾਕੂ ਵਿਕੇਗੀ। ਪ੍ਰਸ਼ਾਸਨ ਨੇ ਵਿਸ਼ਵਾਸ ਦਿਵਾਇਆ। ਜੇਕਰ ਇੱਥੇ ਕੋਈ ਇਨਸਾਨ ਜਿਹੜਾ ਵੀ ਕੋਈ ਠੇਕੇ ਵਾਲਾ, ਦੁਕਾਨ ਵਾਲਾ, ਉਹ ਅੰਦਰ ਬਾਹਰ ਵੇਖੋ, ਮੈਂ ਸਰਕਾਰ ਨੂੰ ਇਹ ਵੀ ਦੱਸ ਦੇਣਾ ਚਾਹੁੰਦਾ ਕਿ ਪਿੰਡਾਂ ਦੇ ਵਿੱਚੋਂ ਵੀ ਸ਼ਿਕਾਇਤਾਂ ਆ ਰਹੀਆਂ ਤੇ ਜਦੋਂ ਅਸੀਂ ਇੱਥੇ ਵੀ ਆਣ ਕੇ ਵੇਖਿਆ, ਇਹ ਹੈ ਢਾਬਾ ਹੈ ਤੇ ਢਾਬੇ ਅੰਦਰ ਕੀ ਕੀ ਵਿਕ ਰਿਹਾ ਹੈ, ਲੋਕੀ ਬਹਿ ਕੇ ਨਾਲੇ ਸ਼ਰਾਬਾਂ ਪੀ ਰਹੇ ਨੇ, ਜੈਸੀਆਂ ਕਰ ਰਹੇ ਨੇ, ਬੀੜੀ ਸਿਗਰਟ ਤਮਾਕੂ ਵਿਕ ਰਹੀ ਹੈ, ਕਿਉਂਕਿ ਹਰ ਇੱਕ ਚੀਜ਼ ਦਾ ਲਾਇਸੈਂਸ ਲਿਆ ਜਾਂਦਾ ਹੈ। ਤੇ ਇਹ ਦੁਕਾਨਾਂ ਦੇ ਵਿੱਚ ਕਿਉਂ ਵਿਕਦੇ ਆ, ਕਰਿਆਨੇ ਵਾਲੀਆਂ ਦੁਕਾਨਾਂ ਤੇ ਕਿਉਂ ਵਿਕ ਰਿਹਾ ਹੈ, ਢਾਬਿਆਂ ਤੇ ਕਿਉਂ ਵਿਕ ਰਿਹਾ ਹੈ? ਇਹ ਵੇਚਣ ਵਾਲਿਆਂ ਤੇ ਵੀ ਜਿਹੜਾ ਵਾ ਪੂਰਨ ਤੌਰ ਤੇ ਮਗੂ ਮਣੱਕਾ ਜਿਹੜਾ ਵਿਕ ਰਿਹਾ, ਇਹਦੀਆਂ ਚੀਜ਼ਾਂ ਜਿਹੜੀਆਂ ਵਿਕਦੀਆਂ ਨੇ, ਇਹਨਾਂ ਦੇ ਉੱਪਰ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਜਿਹੜਾ ਵੇਚ ਰਿਹਾ ਹੈ। ਅਸੀਂ ਮੰਗ ਕਰਦੇ ਹਾਂ ਕਿ ਇਹ ਜਿਹੜਾ ਸ਼ਰਾਬ ਦਾ ਠੇਕਾ ਨਾਲ ਹੀ ਖੁੱਲ ਰਿਹਾ ਹੈ, ਹੁਣ ਤਾਂ ਬੋਰਡ ਲਾ ਦਿੱਤੇ ਨੇ, ਬੰਦ ਕਰ ਦਿੱਤਾ ਹੈ। ਜੇਕਰ ਇਹਨਾਂ ਨੇ ਖੋਲ੍ਹਿਆ, ਹਾਤੇ ਵਾਲੇ ਨੇ ਹਾਤਾ ਖੋਲ੍ਹਿਆ, ਅਸੀਂ ਕਦੀ ਬਰਦਾਸ਼ਤ ਨਹੀਂ ਕਰਾਂਗੇ। ਪ੍ਰਸ਼ਾਸਨ ਭਲਕੇ ਨਾ ਕਵੇ ਕਿ ਇਹਨਾਂ ਨੇ ਕਾਨੂੰਨ ਹੱਥ ਵਿੱਚ ਲਿਆ। ਅਸੀਂ ਅੱਜ ਕਾਨੂੰਨ ਰਾਹੀਂ ਪ੍ਰਸ਼ਾਸਨ ਨੇ ਵੀ ਦੱਸ ਦਿੱਤਾ ਤੇ ਅਸੀਂ ਇਹਨਾਂ ਲੋਕਾਂ ਨੂੰ ਦੱਸ ਦਿੱਤਾ ਕਿ ਇੱਥੇ ਕੋਈ ਬੀੜੀ ਸਿਗਰਟ ਤਮਾਕੂ ਆਦਿ ਜਾਂ ਮੱਛੀ ਆਦਿ ਨਹੀਂ ਵਿਕੇਗੀ। ਇੱਕ ਬਾਹਰ ਰੋਡ ਦੇ ਉੱਤੇ ਜਿੱਥੇ ਪਹਿਲਾਂ ਠੇਕਾ ਸੀ, ਠੇਕਾ ਬੰਦ ਕਰਵਾ ਦਿੱਤਾ ਹੈ, ਉੱਥੇ ਇੱਕ ਮੱਛੀ ਦਾ ਜਿਹੜਾ ਕਾਰੋਬਾਰ ਖੋਲ੍ਹ ਲਿਆ, ਉਹ ਵੀ ਸ਼ਰੇਆਮ ਚੱਲ ਰਿਹਾ ਹੈ। ਅਸੀਂ ਪ੍ਰਸ਼ਾਸਨ ਨੂੰ, DSP ਜੰਡਿਆਲਾ ਗੁਰੂ ਨੂੰ ਕਹਿਣਾ ਚਾਹੁੰਦੇ ਹਾਂ ਕਿ ਇਹ ਚੀਜ਼ਾਂ ਇੱਥੇ ਬਿਲਕੁਲ ਗੇਟ ਲਾਗੇ ਨਹੀਂ ਹੋਣੀਆਂ ਚਾਹੀਦੀਆਂ। ETO ਸਾਹਿਬ ਜਿਹੜੇ ਇੱਥੋਂ ਦੇ ਮੰਤਰੀ ਨੇ, ਉਹਨਾਂ ਨੂੰ ਅਸੀਂ ਇਹ ਕਹਿੰਦੇ ਹਾਂ ਕਿ ਇਹ ਚੀਜ਼ਾਂ ਜਿਹੜੀਆਂ ਬਿਲਕੁਲ ਬੰਦ ਹੋਣੀਆਂ ਚਾਹੀਦੀਆਂ। ਜੇਕਰ ਤੁਸੀਂ ਨਹੀਂ ਬੰਦ ਕਰਵਾ ਸਕਦੇ, ਖਾਲਸਾ ਜ਼ਰੂਰ ਬੰਦ ਕਰਾਵੇਗਾ। ਕੋਈ ਵੀ ਕਿਸੇ ਪ੍ਰਕਾਰ ਦਾ ਨੁਕਸਾਨ ਹੁੰਦਾ, ਪੰਜਾਬ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਜ਼ਿੰਮੇਵਾਰ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇ ਮਾਰਗ ਤੇ ਅੱਜ ਸਿੰਘ ਇਕੱਠੇ ਹੋਏ ਆ ਤੇ ਇਹਨਾਂ ਨੇ ਅੱਜ ਠੇਕੇ ਬਾਰੇ ਗੱਲ ਕੀਤੀ, ਕੀ ਕਹਿਣਾ ਚਾਹੋਗੇ?
ਇਹ ਬਾਬਾ ਬਲਬੀਰ ਸਿੰਘ ਅੱਗੇ ਵੀ ਅਸੀਂ ਬੜੇ ਕੰਮਾਂ ਦੇ ਵਿੱਚ ਜਿਹੜੇ ਇਹੋ ਜਿਹੇ ਧਾਰਮਿਕ ਬੇਅਦਬੀਆਂ ਦੇ ਮਸਲੇ ਹੁੰਦੇ ਆ, ਜਿੱਥੇ ਕਿਤੇ ਇਹਨਾਂ ਦੇ ਧਿਆਨ 'ਚ ਆਉਂਦਾ ਵਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਰਹੀ ਆ ਜਾਂ ਕੋਈ ਉਹਨੂੰ ਸਾਂਭ ਸੰਭਾਲ ਦੇ ਵਿੱਚ ਤਰੁੱਟੀਆਂ ਨਜ਼ਰ ਆਉਂਦੀਆਂ ਵਾ, ਅਸੀਂ ਪਹਿਲਾਂ ਵੀ ਇਹਨਾਂ ਦੇ ਨਾਲ ਸਹਿਯੋਗ ਕਰਕੇ ਤੇ ਇਸ ਚੀਜ਼ ਨੂੰ ਪਹਿਲਾਂ ਹੀ ਕ੍ਰਾਈਮ ਹੋਣ ਤੋਂ ਪਹਿਲਾਂ ਹੀ ਅਸੀਂ ਰੋਕ ਲੈਂਦੇ ਹੁੰਦੇ ਆ। ਅੱਜ ਵੀ ਰਾਤੀ 10:30 ਵਜੇ ਸਰਦਾਰ ਬਲਬੀਰ ਸਿੰਘ ਉਹਨਾਂ ਨੇ ਮੇਰੇ ਨੌਲੇਜ ਦੇ ਵਿੱਚ ਲਿਆਂਦਾ ਸੀ। 10:30 ਹੀ ਮੈਂ ਇੱਥੇ ਆ ਕੇ ਸਾਰੀਆਂ ਦੁਕਾਨਾਂ ਵਾਲਿਆਂ ਨਾਲ ਮੀਟਿੰਗ ਕਰਕੇ ਬੰਦ ਕਰਾਤੀਆਂ ਸੀਗੀਆਂ। ਹੁਣ ਬਾਬਾ ਜੀ ਆਏ ਆ, ਇਹਨਾਂ ਨੇ ਆਪਣੀ ਤਸੱਲੀ ਕਰ ਲਈ ਆ ਤੇ ਇਹ ਦੁਕਾਨਾਂ ਜਿਹੜੀਆਂ ਇੱਥੋਂ ਅਸੀਂ ਰਿਮੂਵ ਕਰਾਤੀਆਂ ਵਾ। ਬਿਲਕੁਲ ਠੀਕ ਠਾਕ ਆ, ਕੋਈ ਗੱਲਬਾਤ ਨਹੀਂ, ਸ਼ਾਂਤੀ ਹੈ।